Mohali traffic police द्वारा अचानक स्कूलों की बसों का किया गया निरीक्षण। निरीक्षण के दौरान D S P traffic KarnailSingh ने बस ड्राइवरों को दी हिदायतें कि स्कूल बस में सी सी टी वी कैमरे सुनिश्चित करें कि वह चलते हों। फर्स्ट एड किट में दवाइयां एक्सपायरी ना हो। दरवाजे के पास की सीट विपरीत दिशा में होनी चाहिए। अगर इनमें से कोई भी कमी पाई गई तो बस चालकों के साथ साथ बस मालिकों पर भी होगी सख्त कानूनी कार्रवाई।
ਮਾਨਯੋਗ ਐਸਐਸਪੀ ਸਾਹਿਬ Mohali ਜੀ ਦੇ ਦਿਸ਼ਾ ਨਿਰਦੇਸ਼, ਅ, ਅਕਸਰ ਅਸੀਂ ਆ ਜਿਹੜੇ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੀ ਹੈ ਅਚਨਚੇਤ ਜਿਹੜੀ ਹੈ ਅ, ਸਕੂਲਾਂ ਦੀ ਜਿਹੜੀ ਆ ਉਹ ਬੱਸਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਅ, ਜਿਹੜੇ ਬੱਸਿਸ ਹੈਗੀ ਆ, ਇਹਨਾਂ ਦੇ ਵਿੱਚ ਜਿਵੇਂ ਕੈਮਰੇ ਹੋ ਗਏ, ਸਾਈਡ ਤੇ ਸਟਾਪ ਹੋ ਗਿਆ, ਜਾਂ ਜਿਸ ਤਰ੍ਹਾਂ ਕਿ ਜਦੋਂ ਅ, ਆਪਾਂ ਵਿੰਡੋ ਤੋਂ ਚੜ੍ਹਦੇ ਆ, ਚੜ੍ਹਦੇ ਸਮੇਂ ਜਿਹੜੀ ਪਹਿਲੀ ਸੀਟ ਆ ਉਹ ਉਹ ਜਿਹੜੀ ਆ ਉਹ ਉਲਟ ਲੱਗੀ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਬੱਚੇ ਨਾਲ ਕੋਈ ਉਹ ਨਾ ਹੋ ਜਾਏ। ਸੋ- ਸੋ ਬਾਕੀ ਜਿਹੜੇ ਇਹਨਾਂ ਦੇ ਕਾਗਜ਼ ਪੱਤਰ ਆ ਉਹ ਵੀ ਚੈੱਕ ਕੀਤੇ ਜਾਂਦੇ ਆ। ਖਾਸ ਕਰਕੇ ਜਿਹੜੇ ਡਰਾਈਵਰ ਆ, ਡਰਾਈਵਰਾਂ ਦੇ ਲਾਇਸੈਂਸ ਚੈੱਕ ਕੀਤੇ ਜਾਂਦੇ ਆ ਕਿ ਜਿਹੜੇ ਡਰਾਈਵਰ ਆ, ਕਈ ਵਾਰ ਜਿਹੜੇ ਅਣਜਾਣ ਡਰਾਈਵਰ ਆ ਉਹ ਵੀ ਹੁੰਦੇ ਆ, ਲੇਕਿਨ ਅ, ਇਹਦੇ ਵਿੱਚ ਜਿਹੜਾ ਕਿ ਘੱਟੋ ਘੱਟ ਪੰਜ ਸਾਲ ਦਾ ਤਜਰਬਾ ਹੋਣਾ ਚਾਹੀਦਾ, ਉਹੀ ਡਰਾਈਵਰ ਜਿਹੜਾ ਇਹ ਸਕੂਲੀ ਬੱਸ ਜਿਹੜੀ ਆ ਉਹ ਚਲਾ ਸਕਦਾ। ਸੋ ਇਸ ਤਰ੍ਹਾਂ ਕਰਕੇ ਹਰ ਤਰ੍ਹਾਂ ਦੀ ਜਿਹੜੀ ਆ ਸਕੂਲੀ ਬੱਸ ਦੀ ਚੈੱਕ ਕੀਤੀ ਜਾਂਦੀ ਹੈ ਕਿ ਅ, ਕੋਈ ਅ, ਬੱਚਿਆਂ ਦਾ ਕੋਈ ਸਕੂਲੀ ਬੱਸ ਦਾ ਕੋਈ ਕਿਸ ਤਰ੍ਹਾਂ ਦਾ ਹਾਦਸਾ ਨਾ ਹੋਵੇ ਜੀ।
ਸਰ, ਕਿਸ ਤਰੀਕੇ ਦੀ ਟ੍ਰੈਫਿਕ ਪੁਲਿਸ ਵੱਲੋਂ ਐਡਵਾਈਜ਼ਰੀ ਦਿੱਤੀ ਗਈ ਹੈ ਤੇ ਹੁਣ ਵੀ ਤੁਸੀਂ ਮਿਲੇ ਹੋ ਤੇ ਕੀ ਕੀ ਚੈੱਕ ਕੀਤਾ ਗਿਆ ਜੀ ਇਹਦੇ ਵਿੱਚ?
ਇਸ ਦੇ ਵਿੱਚ ਜਿਸ ਤਰ੍ਹਾਂ ਕਿ ਅ, ਕਿਸੇ ਦੀ ਮੈਡੀਕਲ ਜਿਹੜੀ ਵਿੱਚ ਕਿੱਟ ਹੁੰਦੀ ਆ, ਉਹ ਕਈ ਵਾਰ ਦੇਖਦੇ ਆ ਕਿ ਐਕਸਪਾਇਰ ਹੁੰਦੀ ਆ, ਇੱਕ ਵਾਰੀ ਲੈ ਲੈਂਦੇ ਆ, ਉਸ ਤੋਂ ਬਾਅਦ ਨਹੀਂ ਯੂਜ਼ ਕਰਦੇ। ਔਰ ਸਪੀਡ ਗਵਰਨੈਂਸ ਜਿਹੜਾ ਹੈ ਕਿ ਉਹ ਸਹੀ ਕੰਮ ਕਰਦਾ ਹੋਣਾ ਚਾਹੀਦਾ ਤਾਂ ਕਿ ਜਿਹੜਾ ਡਰਾਈਵਰ ਆ ਉਹ ਓਵਰ ਸਪੀਡ ਗੱਡੀ ਨਾ ਚਲਾ ਸਕੇ। ਸੋ ਜਿੰਨੇ ਵੀ ਸੇਫ ਆਪਣੀ ਪਾਲਿਸੀ ਆ, ਅ, ਉਹ ਉਹਦੇ ਤਹਿਤ ਜਿੰਨੀਆਂ ਵੀ ਹਦਾਇਤਾਂ ਹੈਗੀਆਂ ਉਹ ਉਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਇਹਨਾਂ ਨੂੰ ਪੂਰੇ ਰੱਖਣਾ, ਜੇ ਕੋਈ ਉਲੰਘਣ ਕਰ ਰਿਹਾ ਤੇ ਉਹਦਾ ਜਿਹੜਾ ਚਲਾਨ ਭਰਿਆ ਜਾਵੇ।
ਤੇ ਸਰ, ਕੈਮਰਿਆਂ ਨੂੰ ਲੈ ਕੇ ਕਿਸ ਤਰੀਕੇ ਦੀ ਹਦਾਇਤ ਕੀਤੀ ਹੈ, ਜਿਹੜੇ ਕੈਮਰੇ ਚੈੱਕ ਕੀਤੇ ਗਏ ਨੇ ਬੱਸਾਂ ਵਿੱਚ?
ਦੇਖੋ, ਜਿਹੜੇ ਕੈਮਰੇ ਚੈੱਕ ਕੀਤੇ ਗਏ ਆ, ਉਹ ਹੈ ਕਿ ਜੇ ਕਿਸੇ ਬੱਸ ਦੇ ਵਿੱਚ ਕੈਮਰਾ ਨਹੀਂ ਹੈ ਤਾਂ ਉਸ ਦਾ ਜਿਹੜਾ ਹੈ ਉਹ ਚਲਾਨ ਕੱਟਿਆ ਜਾ ਰਿਹਾ। ਔਰ ਇਹ ਵੀ ਹਦਾਇਤ ਕੀਤੀ ਗਈ ਕਿ ਜੇ ਇਹ ਨਹੀਂ ਵੀ ਕੈਮਰਾ ਲੱਗਿਆ ਔਰ ਕੈਮਰਾ ਜਿਹੜਾ ਪੂਰਾ ਵਰਕਿੰਗ ਚ ਹੋਣਾ ਚਾਹੀਦਾ। ਸੋ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੇ ਸਕੂਲਸ ਦੇ ਜਿਹੜੇ ਓਨਰ ਆ ਉਹਨਾਂ ਨੂੰ ਇਹ ਅਪੀਲ ਕਰਦਾ, ਪ੍ਰਿੰਸੀਪਲ ਨੂੰ, ਕਿ ਸਾਰੇ ਆਪਣੇ ਸਕੂਲੀ ਬੱਸਾਂ ਖੁਦ ਵੀ ਉਹਨਾਂ ਨੂੰ ਚੈੱਕ ਕਰਨੀ ਚਾਹੀਦੀ ਆ ਵੀ ਸਾਡੇ ਡਰਾਈਵਰਸ ਜਿਹੜੇ ਰੱਖੇ ਆ ਉਹਨਾਂ ਦੇ ਲਾਇਸੈਂਸ ਔਰ ਕੀ ਉਹ ਜਿਹੜੀਆਂ ਸੇਫ ਸਕੂਲ ਪਾਲਿਸੀ ਦੇ ਅਧੀਨ ਹੈ ਕਿ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ। ਸੋ ਧਿਆਨ ਰੱਖਣਾ ਚਾਹੀਦਾ, ਸੋ ਬੱਚੇ ਜਿਹੜੇ ਸਾਡੇ ਦੇਸ਼ ਦਾ ਭਵਿੱਖ।